ਅੱਜ ludhiana ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ BJP ਦਫ਼ਤਰ ਦਾ ਘਿਰਾਵ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਮੌਜੂਦ ਨੇ। ਸਰ, ਅੱਜ BJP ਦਫ਼ਤਰ ਦਾ ਘਿਰਾਵ ਕਰ ਰਹੇ ਹੋ, ਕਿਹੜੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਭਾਜੀ ਨਾਲ ਆ ਜਾਓ।
ਦੇਖੋ, ਭਾਜਪਾ ਜਿਹੜੀ ਆ ਉਹ ਬੁਖਲਾਈ ਫਿਰਦੀ ਆ। ਭਾਜਪਾ ਦੀ ਜਿਹੜੀ ਜ਼ਮੀਨ ਆ ਉਹ ਪੈਰਾਂ ਥੱਲਿਓਂ ਖਿਸਕ ਚੁੱਕੀ ਆ। ਅੱਜ ਭਾਜਪਾ ਜਿਹੜੀ ਆ ਇਸ ਕੰਮ ਨੂੰ, ਅੱਜ ਸਾਡੇ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਇਹਨਾਂ ਨੇ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ, ਦਦਕਾਰੇ ਹੋਏ ਲੋਕ ਆ, ਪੰਜਾਬ ਦੇ 3 ਕਰੋੜ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਤਾਜ਼ਾ ਤਾਜ਼ਾ ਹਲਕਾ ਵੈਸਟ ਦੇ ਵਿੱਚ, ਔਰ ਅੱਗੇ ਉਹ 2027 ਚ ਵੀ ਮਿਲ ਜਾਣਾ ਹੁਣ ਇਹਨਾਂ ਨੂੰ ਜਵਾਬ।
ਮਨਜਿੰਦਰ ਸਿੰਘ ਸਿਰਸਾ ਜਿਹੜੇ ਸਵਾਲ ਉਠਾ ਰਹੇ ਨੇ ਕਿ ਜਿਹੜੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ, ਉਹਨਾਂ ਤੇ ਸਵਾਲ ਖੜੇ ਕਰ ਰਹੇ ਨੇ।
ਮਨਜਿੰਦਰ ਸਿੰਘ ਸਰਸੇ ਦਾ ਪੰਜਾਬ 'ਚ ਹੈ ਕੀ ਆ? ਦਿੱਲੀ ਦੇ ਵਿੱਚ ਉਹ ਏਜੰਟ ਆ, ਪਹਿਲਾਂ ਅਕਾਲੀਆਂ ਦਾ ਏਜੰਟ ਸੀ, ਹੁਣ ਭਾਜਪਾ ਦਾ ਏਜੰਟ ਬਣਿਆ ਹੋਇਆ ਵਾ। ਪੰਜਾਬ ਦੀ ਮੁਖਬਰੀ ਕਰਨ ਵਾਲਾ ਬੰਦਾ, ਪੰਜਾਬ ਦੇ ਨਾਲ ਗੱਦਾਰੀ ਕਰਨ ਵਾਲਾ ਬੰਦਾ, ਪੰਜਾਬ ਦੇ ਲੋਕ ਉਹਨੂੰ ਇਹ ਧਰਤੀ ਦੇ ਉੱਤੇ ਬਰਦਾਸ਼ਤ ਨਹੀਂ ਕਰਦੇ। ਮਨਿੰਦਰ ਸਿੰਘ ਸਰਸਾ ਜਿਹੜਾ ਵਾ ਉਹ ਪੰਜਾਬ ਦਾ ਟੌਟ ਆ ਸੈਂਟਰ ਦੇ ਗੌਰਮੈਂਟ ਦਾ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ, ਸਾਹਮਣੇ BJP ਵਾਲੇ ਵੀ ਸਾਹਮਣੇ ਪ੍ਰਦਰਸ਼ਨ ਕਰ ਰਹੇ ਨੇ, ਕੀ ਕਹਿਣਾ ਚਾਹੋਗੇ? ਟਕਰਾਅ ਵਾਲੀ ਸਥਿਤੀ ਪੈਦਾ ਹੋਈ ਹੈ ਜੀ।
ਇੱਥੋਂ ਇਹ ਪਤਾ ਲੱਗਦਾ ਵੀ ਹਲਕਾ ਵੈਸਟ ਨੇ ਇਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਕੱਢਤੀ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ, ਸਮੂਹ ਲੀਡਰਸ਼ਿਪ ਆ, ਉਹ ਅੱਜ ਪ੍ਰਦਰਸ਼ਨ ਕਰ ਰਹੀ ਹੈਗੀ ਹੈ। ਤਾਂ ਸਾਡੇ ਨਾਲ ਮਦਨ ਲਾਲ ਤਾਂ ਪ੍ਰਦਰਸ਼ਨ ਕਰ ਰਹੇ ਨੇ, ਸਵਾਲ ਖੜੇ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਸੈਂਟਰ ਨੂੰ ਚਾਹੀਦਾ ਕਿ ਉਹਨਾਂ ਦਾ ਹਿੰਦੁਸਤਾਨ ਦੇ ਪੰਜਾਬ ਦਾ ਅੰਗ ਹੈ। ਜੇ ਪੰਜਾਬ ਨੂੰ ਅਲੱਗ ਸਮਝਦੇ ਸਾਨੂੰ ਦੱਸ ਦੇਣ ਅਲੱਗ ਹੈ, ਅਸੀਂ ਆਪਣਾ ਇੰਤਜ਼ਾਮ ਆਪ ਕਰ ਲਈਏ। ਕਿਤੇ ਨਾ ਕਿਤੇ 2.5-3 ਮਹੀਨੇ ਤੋਂ ਡੈਮਾਂ ਨੂੰ ਲੈ ਕੇ, ਪਾਣੀ ਨੂੰ ਲੈ ਕੇ ਇੱਕ ਬੜਾ ਵੱਡਾ ਵਿਤਕਰਾਕਾਰੀ ਕੀਤਾ ਜਾ ਰਿਹਾ, ਜਦ ਕਿ 60% ਪੰਜਾਬ ਦੇ ਲੋਕ ਉਹਦਾ ਬੋਝ ਸਹਿ ਰਹੇ ਆ। ਜੇ 60% ਬੋਝ ਸਹਿ ਰਹੇ ਆ ਤੇ ਸਾਡਾ ਉਹਨਾਂ ਰਾਈਟ ਵੀ ਬਣਦਾ। ਜੇ ਅੱਜ ਉਹ ਕਹਿੰਦੇ ਵੀ ਫਲਾਣਾ ਪਾਣੀ ਅਸੀਂ ਪਾਕਿਸਤਾਨ ਲੈ ਕੇ ਜਾਣਾ, ਹਰਿਆਣੇ ਤੇ ਦਿੱਲੀ ਨੂੰ ਦੇਣਾ, ਦੇ ਦੇਣ, ਪਰ ਅਸੀਂ ਜਿੱਥੋਂ ਲੰਘਣਾ ਨੇ ਪਾਣੀ ਉੱਥੋਂ ਤਾਂ ਸਾਡਾ ਰਾਈਟ ਬਣਦਾ। ਜੇ ਸਾਡੀ ਧਰਤੀ ਐਕਵਾਇਰ ਕਰਨੀ ਹੈ ਤੇ ਕਿਤੇ ਨਾ ਕਿਤੇ ਅਸੀਂ ਰੋਕਾਂਗੇ ਬਿਲਕੁਲ। ਅਸੀਂ ਪੰਜਾਬੀ ਸੜਕਾਂ ਤੇ ਵੀ ਆਵਾਂਗੇ। ਜੇ ਸੈਂਟਰ ਦੀ ਨੀਤੀ ਹੈ ਕਿ ਪੰਜਾਬ ਤੇ ਹਰਿਆਣਾ ਲੜਨ, ਇਹ ਅਸੀਂ ਹੁਣ ਨਹੀਂ ਦੇਣਾ, ਪਰ ਸਾਡੀ ਸੋਚ ਇਹ ਹੈ ਜਿੱਥੇ ਵੰਡ ਆ ਸਾਨੂੰ ਬਿਠਾ ਕੇ ਵੰਡ ਕਰਾਉਣ। ਬਾਕੀ ਜੇ ਆਪਣੀ ਸੋਚ ਲੈ ਕੇ ਡਿਕਟੇਟਰਸ਼ਿਪ ਕਰਨਾ ਤੇ ਡਿਕਟੇਟਰ ਨਹੀਂ ਹੋਣ ਦੇਣੀ।
BJP ਨੂੰ ਕਿਸ ਤਰ੍ਹਾਂ ਤੁਸੀਂ ਜਵਾਬ ਦੇਣਾ ਚਾਹੋਗੇ? ਸਾਹਮਣੇ ਦਫ਼ਤਰ ਦੇ ਬਾਹਰ ਤੁਸੀਂ ਖੜੇ ਹੋ।
ਦੇਖੋ, ਆਪਣਾ ਰਾਈਟ ਹਰ ਬੰਦੇ ਦਾ ਪ੍ਰੋਟੈਸਟ ਕਰਨਾ, ਉਹਨਾਂ ਨੂੰ ਚੁੱਪ ਕਰਕੇ ਪ੍ਰੋਟੈਸਟ ਨੂੰ ਦੇਖਣਾ ਚਾਹੀਦਾ। ਜੇ ਆਪਾਂ ਵਿਰੋਧਤਾ ਕਰਨੀ ਹੈ ਫਿਰ ਤਾਂ ਜੋ ਨੀਤੀ ਸੈਂਟਰ ਸਰਕਾਰ ਦੀ ਹੈਗੀ ਹੈ ਲੜਨ ਦੀ, ਉਹ ਤਾਂ ਲੜਾਈ ਦੇਣਗੇ, ਪਰ ਸਾਡਾ ਹੱਕ ਹੈ, ਰਾਈਟ ਬਣਦਾ ਕਿ ਅਸੀਂ ਉਹਦਾ ਪ੍ਰੋਟੈਸਟ ਸਹੀ ਹੈ, ਅਸੀਂ ਪ੍ਰੋਟੈਸਟ ਕਰਨਾ ਹੈ। ਅਸੀਂ ਉਹਦੇ ਅੰਦਰ ਨਹੀਂ ਜਾ ਰਹੇ, ਅਸੀਂ ਬਾਹਰ ਕਰਕੇ ਪ੍ਰੋਟੈਸਟ ਕਰ ਰਹੇ ਹਾਂ। ਜੇ ਪ੍ਰੋਟੈਸਟ ਦੇ ਵਿੱਚ ਵਿਘਨ ਪਾਉਣਗੇ ਫਿਰ 201% ਅਸੀਂ ਤੋਂ ਜਵਾਬ ਦੇਵਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਮਦਨ ਲਾਲ ਬੱਗਾ ਨੇ ਜਵਾਬ ਦਿੱਤਾ ਵਾ। ਤਾਂ ਸਾਹਮਣੇ BJP ਦੇ ਜੋ ਵਰਕਰ ਨੇ ਉਹ ਵੀ ਪ੍ਰਦਰਸ਼ਨ ਕਰ ਰਹੇ ਨੇ, ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ। ਤਾਂ ਦੂਸਰੀ ਤਰਫ ਜੋ ਪੰਜਾਬ ਪੁਲਿਸ ਦੇ ਜਵਾਨ ਨੇ, ਉਹਨਾਂ ਨੇ ਦੋਨਾਂ ਨੂੰ ਜਿਹੜਾ ਵਾ ਇਸ ਵਕਤ ਰੋਕਿਆ ਹੋਇਆ ਵਾ। ਤਾਂ ਦੋਨਾਂ ਤਰਫ ਜਿਹੜੀ ਆ ਇਸ ਵਕਤ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ludhiana ਤੋਂ ਦਿਖਾ ਰਹੇ ਹਾਂ। ਤਾਂ ਉਧਰ ਤਸਵੀਰ ਜੋ ਤੁਸੀਂ ਦੇਖੋਗੇ, ਭਾਜਪਾ ਵਰਕਰ ਵੀ ਜਿਹੜੇ ਨੇ ਇਸ ਵਕਤ ਪ੍ਰਦਰਸ਼ਨ ਕਰ ਰਹੇ ਨੇ। ਤਾਂ ਆਮਨੋ ਸਾਹਮਣੇ ਦੋਨਾਂ ਜਿਹੜੀ ਟਕਰਾਅ ਦੀ ਸਥਿਤੀ ਬਣੀ ਆ, ਤਾਂ ਵਿੱਚ ਪੁਲਿਸ ਜਿਹੜੀ ਆ ਉਹ ਮੌਜੂਦ ਹੈਗੀ ਆ। ਤਾਂ ਪੁਲਿਸ ਵੱਲੋਂ ਵੀ ਲਗਾਤਾਰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਆ, ਸਾਹਮਣੇ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ ਇਸ ਵਕਤ ਝੰਡੇ ਲੈ ਕੇ BJP ਦੇ ਦਫ਼ਤਰ ਦੇ ਮੂਹਰੇ ਡਟੇ ਹੋਏ ਨੇ। ਤਾਂ ਕਹਿ ਰਹੇ ਨੇ ਕਿ BJP ਜਿਹੜੀ ਹੈਗੀ ਆ ਪੰਜਾਬ ਦਾ ਮਾਹੌਲ ਜਿਹੜਾ ਵਾ ਖਰਾਬ ਕਰ ਰਹੀ ਆ। ਤਾਂ ਜੋ ਮਨਿੰਦਰ ਸਿੰਘ ਸਿਰਸਾ ਨੇ ਕੱਲ ਪੰਜਾਬ ਪੁਲਿਸ ਵੱਲੋਂ ਦੋ ਗੈਂਗਸਟਰਾਂ ਦੇ ਐਨਕਾਊਂਟਰ ਤੇ ਸਵਾਲ ਉਠਾਏ ਨੇ, ਉਸ ਦੇ ਵਿਰੁੱਧ ਇਹ ਪ੍ਰਦਰਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤਾਂ ludhiana ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਜਿੱਥੇ ਦੋਨਾਂ ਤਰਫ ਇਹ ਪ੍ਰਦਰਸ਼ਨ ਇਸ ਵਕਤ ਕੀਤਾ ਜਾ ਰਿਹਾ ਵਾ। ਤਾਂ ਪੁਲਿਸ ਵੱਲੋਂ ਫਿਲਹਾਲ ਰੋਕਿਆ ਗਿਆ ਵਾ, ਆਮਨੋ ਸਾਹਮਣੇ ਕਿਤੇ ਮਾਹੌਲ ਨਾ ਖਰਾਬ ਹੋ ਜਾਏ, ਜਿਸ ਕਰਕੇ ਪੁਲਿਸ ਵੱਲੋਂ ਇਸ ਪ੍ਰਦਰਸ਼ਨ ਨੂੰ ਦੋਨਾਂ ਤਰਫ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅਫਸਰ ਜਿਹੜੇ ਨੇ ਇੱਥੇ ਮੌਜੂਦ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਦੋਨਾਂ ਤਰਫ ਇਹ ਸਥਿਤੀ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵਕਤ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਇਸ ਵਕਤ ਤੈਨਾਤ ਕੀਤੀ ਗਈ ਆ, ਤਾਂ ਕਿ ਕਿਸੇ ਤਰ੍ਹਾਂ ਦਾ ਮਾਹੌਲ ਜਿਹੜਾ ਵਾ ਖਰਾਬ ਨਾ ਹੋਵੇ। ਤਾਂ ਸੜਕਾਂ ਦੇ ਉੱਤੇ ਆਮ ਆਦਮੀ ਪਾਰਟੀ, ਉਧਰ BJP ਦਫ਼ਤਰ ਦੀ ਦੀਵਾਰਾਂ ਦੇ ਉੱਤੇ BJP ਦੇ ਜੋ ਵਰਕਰ ਨੇ ਉਹ ਇਸ ਵਕਤ ਚੜੇ ਹੋਏ ਨਜ਼ਰ ਆ ਰਹੇ ਨੇ। ਤਾਂ ਪ੍ਰਦਰਸ਼ਨ ਦੀਆਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ludhiana ਦੇ ਵਿੱਚ ਮਾਹੌਲ ਜਿਹੜਾ ਵਾ ਭਖਿਆ ਹੋਇਆ ਵਾ, ਤਣਾਅਪੂਰਵਕ ਹੋਇਆ ਹੈ, ਕਿਉਂਕਿ ਦੋਨਾਂ ਤਰਫ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਪੁਲਿਸ ਇੱਧਰ ਦੇਖ ਸਕਦੇ ਹੋ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਤਾਂ ਕਿ ਅੱਗੇ ਜਾ ਕੇ ਇਹ ਮਾਹੌਲ ਜਿਹੜਾ ਵਾ ਖਰਾਬ ਨਾ ਹੋ ਜਾਵੇ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਇੱਥੇ ਪਹੁੰਚੀ ਆ। ਤਾਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਰਕਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਾਂ ਵੱਡੀ ਲੀਡਰਸ਼ਿਪ ਜਿਹੜੀ ਪਹੁੰਚੀ ਇੱਥੇ, ਸਮੂਹ ਵਿਧਾਇਕ ਜਿਹੜੇ ludhiana ਦੇ ਨੇ, ਉਹ ਅੱਗੇ ਨਾ ਜਾਣ। ਤਾਂ ਇੱਥੇ ਹੀ ਇਹ ਰੋਕਣ ਦੀ ਜਿਹੜੀ ਆ ਇਸ ਵਕਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਨਾਅਰੇਬਾਜ਼ੀ ਚੱਲ ਰਹੀ ਹੈ ਇਸ ਵਕਤ, ਤੁਸੀਂ ਦੇਖ ਸਕਦੇ ਹੋ।
ਤਾਂ ਇਹ BJP ਦੇ ਖਿਲਾਫ ਇਸ ਵਕਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਸੀਨੀਅਰ ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ, ਗੱਲਬਾਤ ਕਰ। ਸਰ, ਕਿਸ ਤਰ੍ਹਾਂ ਹੁਣ ਦੋਨਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਨਹੀਂ, ਰੋਕਣ ਦੀ ਕੋਈ ਕੋਸ਼ਿਸ਼ ਨਹੀਂ, ਸ਼ਾਂਤਮਈ ਚੱਲ ਰਿਹਾ।
ਤਾਂ ਬਿਲਕੁਲ ਪੁਲਿਸ ਜਿਹੜੀ ਆ ਦੱਸ ਰਹੀ ਹੈ ਕਿ ਸ਼ਾਂਤਮਈ ਇਹ ਪ੍ਰਦਰਸ਼ਨ ਜਿਹੜਾ ਇਸ ਵਕਤ ਚੱਲ ਰਿਹਾ ਹੈਗਾ ਵਾ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਤੋਂ ਦਿਖਾਈਆਂ ਨੇ, ਜਿੱਥੇ ਆਮ ਆਦਮੀ ਪਾਰਟੀ ਵੱਲੋਂ BJP ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਾਂ ਇਸ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਵੀ ਯਤਨ ਕੀਤੇ ਜਾ ਰਹੇ ਨੇ, ਕਿਉਂਕਿ ਦੂਸਰੀ ਤਰਫ BJP ਦੇ ਜੋ ਵਰਕਰ ਨੇ ਉਹ ਵੀ BJP ਦਫ਼ਤਰ ਦੇ ਬਾਹਰ ਮੌਜੂਦ ਨੇ ਤਾਂ ਕਿ ਉਸ ਦਫ਼ਤਰ ਤੱਕ ਨਾ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਸਕਣ। ਤਾਂ ਆਮ ਆਦਮੀ ਪਾਰਟੀ ਵੱਲੋਂ ਅੱਜ ludhiana ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.